ਸਵਰਨਜੀਤ ਕੌਰ।
ਹਾਂਜੀ।
ਅ, ਤੁਹਾਨੂੰ ਅਸੀਂ ਬੋਡੀ ਸਰਵ ਦੇ ਪੰਜ ਜੂਸ ਦਿੱਤੇ ਸੀਗੇ।
ਹਾਂਜੀ ਵੀਰ ਜੀ।
ਤੇ ਤੁਸੀਂ ਉਹ ਯੂਜ਼ ਕੀਤੇ ਆ?
ਹਾਂਜੀ।
ਔਰ ਕੀ ਕੀ ਪ੍ਰੋਬਲਮ ਸੀਗੀਆਂ ਉਦੋਂ ਪਹਿਲਾਂ ਤੁਹਾਨੂੰ?
ਵੀਰ ਜੀ, ਮੇਰੇ ਸਾਰੇ ਸਰੀਰ 'ਚ ਬਹੁਤ ਜ਼ਿਆਦਾ ਦਰਦ ਸੀ।
ਠੀਕ ਹੈ ਜੀ।
ਬੜੀ ਤਕਲੀਫ ਸੀ, ਜਾਣੀ ਉਹ, ਅਹ, ਥੱਲੇ ਨੀਚੇ ਮੈਂ ਬਹਿ ਨਹੀਂ ਸੀ ਸਕਦੀ।
ਠੀਕ ਹੈ ਜੀ।
ਤੇ ਕੰਮਕਾਰ ਵੀ ਬੜਾ ਔਖਾ ਹੁੰਦਾ ਸੀ, ਪੈਰਾਂ 'ਚ ਬੜਾ ਦਰਦ ਸੀ।
ਕੀ ਕੀ ਗਠੀਏ ਦੀ ਪ੍ਰੋਬਲਮ ਸੀਗੀ?
ਹਾਂਜੀ, ਗਠੀਏ ਦੀ ਪ੍ਰੋਬਲਮ।
ਕਿੰਨਾ ਗਠੀਆ ਜ਼ਿਆਦਾ ਸੀਗਾ ਨਾ?
ਹਾਂਜੀ, ਬਹੁਤ ਜ਼ਿਆਦਾ ਸੀ।
ਤੇ ਹੁਣ ਤੁਸੀਂ ਕੀ ਮਹਿਸੂਸ ਕਰਦੇ ਆ?
ਹਾਂਜੀ, ਹੁਣ ਮੈਨੂੰ ਕਾਫੀ ਫਰਕ ਆ, ਜਾਣੀ ਅਹ, ਹੁਣ ਮੈਂ ਖੜ ਵੀ ਸਕਦੀ ਹਾਂ ਤੇ ਥੱਲੇ ਵੀ ਨੀਚੇ ਵੀ ਬਹਿ ਜਾਂਦੀ ਹਾਂ। ਪਹਿਲਾਂ ਮੈਂ ਬਹਿ ਨਹੀਂ ਸੀ ਸਕਦੀ, ਮੈਂ ਬਹੁਤ ਛੇ ਸਾਲ ਤੋਂ ਤੰਗ ਸੀ, ਬਹੁਤ ਜ਼ਿਆਦਾ ਦਵਾਈਆਂ ਖਾ ਖਾ ਕੇ ਮੈਂ ਹੰਭੀ ਪਈ ਸੀ ਤੇ ਹੁਣ ਮੈਨੂੰ ਬਹੁਤ ਜ਼ਿਆਦਾ ਫਰਕ ਆ।
ਕਿੰਨੀਆਂ ਕੁ ਦਵਾਈਆਂ ਖਾ ਲਈਆਂ, ਕਿੰਨਾ ਕੁ ਪੈਸਾ ਖਰਚਦਾ ਹੋਊ ਪਹਿਲਾਂ ਭੈਣ ਜੀ?
ਲੱਖ ਵੀਰ ਜੀ, ਲੱਖਾਂ ਦੇ ਹਿਸਾਬ ਨਾਲ ਹੀ, ਪੁੱਛੋ ਹੀ ਨਾ ਤੁਸੀਂ। ਇਹ ਸ਼ਾਰਦਾ ਵਾਲਿਆਂ ਦੇ ਖਾਧੀ ਬਹੁਤ ਉਹਨਾਂ ਨੇ, ਮਤਲਬ ਉਹ ਤਾਂ ਤੁਹਾਨੂੰ ਪਤਾ ਹੀ ਉਹਨਾਂ ਦੀ ਦਵਾਈਆਂ ਬੜੀਆਂ ਮਹਿੰਗੀਆਂ ਨੇ, ਆਯੁਰਵੈਦਿਕ ਦਵਾਈਆਂ ਬਹੁਤ ਮਹਿੰਗੀਆਂ ਮਹਿੰਗੀਆਂ ਦਵਾਈਆਂ ਖਾਧੀਆਂ।
ਤੁਸੀਂ ਲੱਖਾਂ ਰੁਪਈਆ ਜਿਹੜਾ ਖਰਚਤਾ।
ਹਾਂਜੀ।
ਹੁਣ ਤੁਸੀਂ ਇੱਕ ਸਰਵਿਸ ਪੈਕ ਪੀ ਕੇ ਤੇ ਤੁਸੀਂ ਕਾਫੀ ਆਪਣੇ ਆਪ ਨੂੰ ਠੀਕ ਮਹਿਸੂਸ ਕਰਦੇ ਆ। ਹੁਣ ਤੁਸੀਂ ਦੁਬਾਰਾ ਅੱਜ ਦੂਸਰਾ ਸਰਵਿਸ ਪੈਕ ਲਿਆ, ਹੁਣ ਸੌ ਦਿਨ ਦਾ ਡਨ ਕਰੋਗੇ ਕੋਰਸ?
ਹਾਂਜੀ ਹਾਂਜੀ, ਕਰੂੰਗੀ।
ਤੇ ਐਨ ਪ੍ਰੋਪਰ ਤੁਸੀਂ ਪੀਣਾ ਆ।
ਹਾਂਜੀ।
ਔਰ ਤੁਸੀਂ ਬਾਅਦ 'ਚ ਵੀ ਤੁਹਾਨੂੰ ਅਸੀਂ ਪੁੱਛਾਂਗੇ ਵੀ ਤੁਹਾਨੂੰ ਹੁਣ ਦੁਬਾਰਾ ਆਇਆ ਕਿਉਂ, ਹੁਣ ਤੁਸੀਂ ਚਾਲੀ ਤੋਂ ਤੀਹ ਤੋਂ ਚਾਲੀ ਪਰਸੈਂਟ ਮ- ਫਰਕ ਮੰਨਦੇ ਆ ਆਪਣੇ ਆਪ ਨੂੰ?
ਠੀਕ ਹੈ। ਹਾਂਜੀ, ਬਿਲਕੁਲ।
ਤੇ ਹੁਣ ਤੁਸੀਂ ਹੱਥ ਦਿਖਾ ਸਕਦੇ ਜਿਹੜੇ ਆਪਣੇ ਹੱਥ ਦਰਦ ਕਰਦੇ ਸੀਗੇ ਉੱਪਰ ਚੱਕ ਕੇ?
ਹਾਂਜੀ।
ਹੁਣ ਸਹੀ ਆ ਸਾਰੇ, ਹਨਾ?
ਹਾਂਜੀ, ਪਹਿਲਾਂ ਤਾਂ ਮੇਰੀ ਮੁੱਠੀ ਇਦਾਂ ਹੀ ਸੀ।
ਇੱਦਾਂ ਇੱਦਾਂ ਮੋੜ ਇਹ ਸਿੱਧੇ ਨਹੀਂ ਹੁੰਦੇ ਸੀਗੇ ਜਿੱਦਾਂ, ਹੁਣ ਐਨ ਸਿੱਧੇ ਹੁੰਦੇ ਆ, ਪੈਰਾਂ ਤੇ ਭਾਰ ਵੀ ਆਉਂਦਾ ਆ।
ਨਹੀਂ ਸੀ। ਹਾਂਜੀ। ਹਾਂਜੀ।
ਸਾਰਾ ਕੁਝ ਹੁਣ ਬਾਕੀ ਸਹੀ ਆ।
ਹਾਂਜੀ।
ਤੇ ਹੁਣ ਤੁਸੀਂ ਜਿਹੜਾ ਦੂਸਰਾ ਸਰਵਿਸ ਪੈਕ ਲਿਆ, ਉਹਦੇ ਨਾਲ ਐਨ ਕਲੀਅਰ ਹੋ ਜਾਊਗਾ ਤੁਹਾਡਾ ਸਾਰਾ।
ਹਾਂਜੀ।
ਮਹਾਰਾਜ ਕਿਰਪਾ ਕਰੇ, ਸਰੀਰ ਦੀ ਸਫਾਈ ਹੋ ਗਈ ਤੁਹਾਡੀ, ਹੈ ਨਾ?
ਹਾਂਜੀ ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਜਿਹੜੇ ਭੈਣ ਭਾਈ ਤੁਹਾਨੂੰ ਸੁਣਨਗੇ?
ਮੈਂ ਜੀ ਇਹੀ ਕਹੂੰਗੀ ਬਈ ਬਹੁਤ ਵੱ- ਵਧੀਆ ਜੂਸ ਨੇ, ਨਾਲੇ ਅ- ਇਹ ਬਹੁਤ ਵਧੀਆ ਚੀਜ਼ ਆ ਇਹ ਇਹ ਤੁਹਾਨੂੰ ਬੋਡੀ ਦੀ ਸਰਵਿਸ ਹੀ ਹੁੰਦੀ ਹੈ ਇਹ, ਜਿਵੇਂ ਗੱਡੀ ਦੀ ਸਰਵਿਸ ਹੋਣੀ ਚਾਹੀਦੀ ਆ ਵੀ ਆਪਾਂ ਕਰਾਉਂਦੇ ਆ, ਇਹ ਵੀ ਸਰੀਰ ਦੀ ਸਰਵਿਸ ਹੀ ਹੈ ਇੱਕ, ਆਪਾਂ ਨੂੰ ਕਰਾਉਣੀ ਚਾਹੀਦੀ, ਜ਼ਰੂਰ ਲੈਣੀ ਚਾਹੀਦੀ, ਸਾਰਿਆਂ ਨੂੰ ਲੈਣਾ ਚਾਹੀਦਾ।
ਸਾਰਿਆਂ ਨੂੰ ਕਰਾਉਣੀ ਚਾਹੀਦੀ ਹੈ ਨਾ? ਠੀਕ ਹੈ ਭੈਣ ਜੀ, ਓਕੇ, thank you, ਧੰਨਵਾਦ ਜੀ।
ਹਾਂਜੀ।